ਪੂਰੇ ਦੇਸ਼ ਭਰ ਦੇ ਵਿੱਚ ਅੱਜ Dussehra ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਜੋ ਬਜ਼ੁਰਗਾਂ ਦੀ ਰੀਤ ਚੱਲਦੀ ਪਈ ਆ, ਉਸੇ ਰੀਤ ਦੇ ਉੱਤੇ ਲੋਕ ਚੱਲਦੇ ਨਜ਼ਰ ਆ ਰਹੇ ਨੇ। ਇਸ ਟਾਈਮ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਦੁਰਗਿਆਣਾ Dussehra ਗਰਾਊਂਡ ਦੇ ਵਿੱਚ ਮੌਜੂਦ ਹਾਂ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਛੇ ਜਗ੍ਹਾ ਦੇ ਉੱਪਰ Dussehra ਅੱਜ ਮਨਾਇਆ ਜਾਣਾ ਕਿ ਲੋਕ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚ ਰਹੇ ਨੇ ਤੇ ਰਾਵਣ ਅੱਜ ਜਿਹੜਾ ਕਿ ਜਲਾਇਆ ਜਾਵੇਗਾ। ਦੇਖ ਸਕਦੇ ਹੋ ਕਿ ਜੋ ਰੀਤ ਚੱਲਦੀ ਆ ਰਹੀ ਆ, ਉਸੇ ਰੀਤ ਦੇ ਉੱਪਰ ਦੇਖ ਸਕਦੇ ਹੋ ਕਿ ਰਾਵਣ ਨੂੰ ਖੜਾ ਕੀਤਾ ਜਾ ਰਿਹਾ। ਤੇ ਇਸ ਟਾਈਮ ਅਸੀਂ ਦੁਸਹਿਰੇ ਵਾਲੀ ਗਰਾਊਂਡ ਦੇ ਉੱਪਰ ਮੌਜੂਦ ਹਾਂ, ਕਿਉਂਕਿ ਦੁਸਹਿਰੇ ਵਾਲੀ ਗਰਾਊਂਡ ਦੇ ਨਾਲ ਹਨੂੰਮਾਨ ਦਾ ਮੰਦਿਰ ਆ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹ ਆਪਣੇ ਬੱਚਿਆਂ ਨੂੰ ਲੰਗੂਰ ਬਣਾਉਂਦੇ ਨੇ। ਤੇ ਦੇਖ ਸਕਦੇ ਹੋ ਤਸਵੀਰਾਂ, ਚਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਪਰਿਵਾਰ ਆਪਣੇ ਬੱਚਿਆਂ ਦੇ ਨਾਲ ਪਹੁੰਚ ਰਹੇ ਨੇ, ਕਿਉਂਕਿ ਅੱਜ ਦਾ ਦਿਨ ਬੜਾ ਭਾਗਾਂ ਵਾਲਾ ਮੰਨਿਆ ਜਾਂਦਾ ਤੇ ਲੋਕ ਇਸ ਦਿਨ ਆ ਕੇ ਰਾਵਣ ਨੂੰ ਜਿਹੜੇ ਕਿ ਬੱਚਿਆਂ ਕੋਲ ਤੀਰ ਮਰਾਉਂਦੇ ਨੇ, ਕਿਉਂਕਿ ਸ਼ਗਨ ਜਿਹੜਾ ਵਾ ਉਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਉਸ ਦੀ ਜਿਹੜੀ ਰੀਤ ਆ ਉਹ ਚੱਲਦੀ ਨਜ਼ਰ ਆ ਰਹੀ ਹੈ। ਲੋਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਵੀ ਕਰਾਂਗੇ। ਸਰ, ਕੀ ਨਾਮ ਹੈ?
ਰਮਨ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ, ਇਸ ਦਿਨ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ, ਜੋ ਰੀਤ ਚੱਲਦੀ ਆ ਰਹੀ ਹੈ ਰਾਵਣ ਨੂੰ ਜਲਾਉਣ ਦੀ, ਕੀ ਕਹਿਣਾ?
ਸਰ, ਇਹ ਸਭ ਤੋਂ ਵੱਡਾ ਸੁਨੇਹਾ ਸਾਰੇ ਵਾਸਤੇ ਇਹੀ ਹੈਗਾ ਕਿ ਇੱਥੇ ਬੁਰਾਈ ਦੀ ਨਾਸ਼ ਔਰ ਸੱਚਾਈ ਦੀ ਜਿੱਤ ਹੁੰਦੀ ਹੈ ਜੀ ਇਹ। ਠੀਕ ਹੈ ਜੀ। ਇੱਥੋਂ ਦੁਨੀਆ ਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਜੋ ਵੀ ਮਾੜਾ ਕਰਮ ਹੈਗਾ, ਆਖਰ ਉਹਦਾ ਇੱਕ ਨਾ ਇੱਕ ਦਿਨ ਐਂਡ ਹੁੰਦਾ ਹੈ ਜੀ। ਠੀਕ ਹੈ। ਤੇ ਬਾਕੀ ਇਹ ਜਿਹੜਾ ਦਿਨ ਤਿਉਹਾਰ ਆ, ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਸਾਰੇ ਲੋਕਾਂ ਨੂੰ ਇਸ ਤਿਉਹਾਰ ਤੋਂ ਸਬਕ ਲੈਣਾ ਚਾਹੀਦਾ ਹੈ ਜੀ।
ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਲਿਆ ਕੇ ਇਸ ਇਤਿਹਾਸ ਦੇ ਨਾਲ ਜਾਗਰੂਕ ਕਰਾਉਣਾ ਚਾਹੀਦਾ, ਕਿਉਂਕਿ ਜਦੋਂ ਦਾ ਮਾਡਰਨ ਜ਼ਮਾਨਾ ਹੋਇਆ, ਫੋਨ ਆਏ ਨੇ, ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ, ਰੀਤ ਤੋਂ ਦੂਰ ਹੁੰਦੇ ਜਾ ਰਹੇ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ ਜੀ। ਲੋਕੀ ਸਾਰੇ ਜਿਹੜੇ ਬੱਚੇ ਹੈਗੇ ਆ, ਆਪਣੇ ਇੱਥੇ ਲੈ ਕੇ ਆਣ, ਸਾਰਿਆਂ ਨੂੰ ਦਿਖਾਣ ਕਿ ਸਾਡੀ ਸੰਸਕ੍ਰਿਤ ਕੀ ਹੈ ਜੀ, ਸਾਰਾ ਦਿਨ ਤਿਉਹਾਰ ਕੀ ਹੁੰਦਾ ਜੀ। ਕਿਸੇ ਬੱਚੇ, ਹਰ ਇੱਕ ਬੰਦਾ ਮੋਬਾਈਲ ਦੇ ਦਿੰਦਾ ਜੀ, ਬੱਚੇ ਨੂੰ ਕੁਝ ਨਹੀਂ ਪਤਾ ਲੱਗਦਾ। ਲੇਕਿਨ ਜਦੋਂ ਤੁਸੀਂ ਇੱਥੇ ਗਰਾਊਂਡ ਲੈਵਲ ਤੇ ਲੈ ਕੇ ਆਓਗੇ, ਤਿਉਹਾਰਾਂ ਦਾ ਪਤਾ ਲੱਗੇਗਾ। ਬੱਚੇ ਆਪਣੇ ਆਪ ਆਪਣੇ ਮਾਪਿਓ ਕੋਲ ਪੁੱਛਣਗੇ ਕਿ ਜਿਹੜਾ ਤਿਉਹਾਰ ਹੈ, ਇਹ ਰਾਵਣ ਦਾ ਤਿਉਹਾਰ ਤਿਉਹਾਰ ਹੈ, ਰਾਮਲੀਲਾ ਕੀਤੀ ਜਾਂਦੀ ਹੈ, ਸ਼੍ਰੀ ਰਾਮਚੰਦਰ ਜੀ ਨੇ ਇੱਥੇ ਜੋ ਵੀ ਆ ਸੱਚਾਈ ਦੀ ਜਿੱਤ ਕਰਾਈ ਆ। ਬੱਚਿਆਂ ਨੂੰ ਦੱਸਣਗੇ ਤੇ ਫਿਰ ਹੀ ਬੱਚਿਆਂ ਨੂੰ ਪਤਾ ਲੱਗੇਗਾ ਜੀ। ਉਸ ਤਰ੍ਹਾਂ ਬੱਚੇ ਅਣਜਾਣ ਹੈ ਜੀ ਸਾਰੇ, ਕਿਉਂਕਿ ਅੱਜ ਦੀ ਨਵੀਂ ਜਨਰੇਸ਼ਨ ਨੂੰ ਹਰ ਇੱਕ ਬੱਚਾ ਮੋਬਾਈਲ ਦੇ ਉੱਤੇ ਐਡ ਹੈ ਜੀ। ਸਿਰਫ ਕਾਰਟੂਨ ਦੇਖ ਲਓ, YouTube ਵੇਖ ਲਓ, ਹੋਰ ਕੁਝ ਨਹੀਂ ਹੈ ਜੀ।
ਮੈਨੂੰ ਲੱਗਦਾ ਕਿ ਜੋ ਇਤਿਹਾਸ ਦੇ ਵਿੱਚ ਪਹਿਲਾਂ Dussehra ਸਿਖਾਇਆ ਜਾਂਦਾ ਸੀ ਜਦੋਂ ਅਸੀਂ ਪੜ੍ਹਦੇ ਸਨ, ਪਰ ਉਹਨਾਂ ਚੀਜ਼ਾਂ ਤੋਂ ਬੱਚਿਆਂ ਨੂੰ ਦੂਰ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਗੱਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਲੇਕਿਨ ਜਦੋਂ ਗਰਾਊਂਡ ਲੈਵਲ ਤੇ ਤੁਸੀਂ ਆਓਗੇ ਤਾਂ ਫੇਰ ਹੀ ਬੱਚਿਆਂ ਨੂੰ ਪਤਾ ਲੱਗੇਗਾ, ਅਦਰਵਾਈਜ਼ ਨਹੀਂ ਪਤਾ ਲੱਗੇਗਾ ਜੀ।
ਬੇਟਾ, ਕੀ ਨਾਮ?
ਮਨਸੀਰਤ।
ਕੀ ਕਹਿਣਾ ਚਾਹੋਗੇ, ਪਾਪਾ ਦੇ ਨਾਲ ਦੁਸਹਿਰੇ ਵਾਲੇ ਗਰਾਊਂਡ 'ਚ ਬੱਚੇ ਕਿੱਦਾਂ ਦਾ ਲੱਗ ਰਿਹਾ?
ਠੀਕ ਹੈ।
ਠੀਕ ਲੱਗ ਰਿਹਾ, ਵਧੀਆ ਲੱਗਿਆ। ਰਾਵਣ ਪਹਿਲਾਂ ਦੇਖਿਆ ਸੀ?
ਪਹਿਲੀ ਵਾਰੀ ਦੇਖਿਆ ਬਈ। ਲੱਗਦਾ ਕਿ ਬ- ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਹੋ ਗਈਆਂ।
ਬਿਲਕੁਲ ਜੀ, ਬਿਲਕੁਲ ਦਿਖਾਉਣੀਆਂ ਚਾਹੀਦੀਆਂ ਜੀ। ਆਪਾਂ ਇੰਡੀਆ 'ਚ ਰਹਿੰਦੇ ਹਾਂ ਜੀ, ਇਹ ਸਾਡਾ ਇਤਿਹਾਸ ਹੈ ਜੀ, ਬਿਲਕੁਲ ਦਿਖਾਉਣੀਆਂ ਚਾਹੀਦੀਆਂ। ਜਿੰਨੀ ਦੇਰ ਤੱਕ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਦੱਸਾਂਗੇ ਤੇ ਇਹਨਾਂ ਨੂੰ ਕੁਝ ਨਹੀਂ ਪਤਾ ਲੱਗੇਗਾ ਜੀ ਆਪਣੇ ਇਤਿਹਾਸ ਬਾਰੇ। ਠੀਕ ਹੈ ਜੀ।
ਮੈਨੂੰ ਲੱਗਦਾ ਕਿ ਜਿੱਦਾਂ ਦੇ ਧਾਰਮਿਕ ਸਥਾਨ ਹੈਗੇ ਨੇ, ਉਹਨਾਂ ਨੂੰ ਇਦਾਂ ਦੇ ਸਮਾਗਮ ਰੱਖਣੇ ਚਾਹੀਦੇ ਜਿਹਦੇ ਵਿੱਚ ਪਰਿਵਾਰਾਂ ਦੇ ਨਾਲ ਪਰਿਵਾਰ ਜਿਹੜੇ ਬੱਚਿਆਂ ਦੇ ਨਾਲ ਪਹੁੰਚ ਸਕਣ।
ਹਾਂਜੀ ਬਿਲਕੁਲ ਸਰ, ਤੁਸੀਂ ਇਹ ਰੱਖੋਗੇ ਹਰ ਇੱਕ ਬੱਚੇ ਨੂੰ ਤਾਂ ਹੀ ਆਪਣੇ ਸੰਸਕਾਰ ਦਾ ਪਤਾ ਲੱਗੇਗਾ ਜੀ। ਆਪਣਾ ਜੋ ਵੀ ਹੈ ਇਸ ਲੈਵਲ ਦਾ ਇੱਥੇ ਗਰਾਊਂਡ ਲੈਵਲ ਤੇ ਹੀ ਆ ਕੇ ਪਤਾ ਲੱਗਣਾ ਜੀ, ਉਸ ਤਰ੍ਹਾਂ ਨਹੀਂ ਜੀ ਪਤਾ ਲੱਗਣਾ। ਦਿਨ ਤਿਉਹਾਰ ਹੈਗਾ, ਸਾਰਿਆਂ ਨੂੰ ਦਿਖਾਉਣਾ ਚਾਹੀਦਾ ਹੈ ਜੀ। ਇੱਥੇ ਮੇਲਾ ਲੱਗਾ ਜੀ, ਮੇਲਾ ਦਿਖਾਓ, ਨਾਲੇ ਬੱਚੇ ਵੀ ਖੁਸ਼ ਹੈ, ਸਾਰਾ ਪਰਿਵਾਰ ਵੀ ਖੁਸ਼ ਹੁੰਦਾ ਜੀ ਇਹਦਾ ਜੀ।
ਬਿਲਕੁਲ ਜੀ, ਇਹ ਲੋਕ ਬੱਚਿਆਂ ਦੇ ਨਾਲ ਇੱਥੇ ਪਹੁੰਚ ਰਹੇ ਨੇ, ਦੇਸ਼ ਦੇ ਰੌਣਕ ਲੱਗੇ। ਮੈਮ, ਕੀ ਨਾਮ ਹੈ ਜੀ?
ਹਾਂਜੀ, ਪ੍ਰਿਆ।
ਕੀ ਕਹਿਣਾ ਚਾਹੋਗੇ, ਬੜੀ ਵੱਡੀ ਰੀਤ ਹੁੰਦੀ ਆ ਕਿ ਜਦੋਂ ਤੁਸੀਂ ਬੱਚੇ ਨੂੰ ਬਣਵਾਇਆ, ਹਨੂਮਾਨ ਦੇ ਮੰਦਿਰ ਗਏ ਹੋ।
ਹਾਂਜੀ ਹਾਂਜੀ ਇਹ ਬੜੇ ਦੇਰ ਤੋਂ ਕਹਿੰਦੇ ਹੁੰਦਾ ਪਿਆ ਕਿ ਜੇ ਜੋ ਵੀ ਇੱਥੇ ਵਿਸ਼ ਮੰਗੋ ਪੂਰੀ ਹੁੰਦੀ ਹੈ। ਭਗਵਾਨ ਜੀ ਨੇ ਸਾਨੂੰ ਦੋ ਲੰਗੂਰ ਦਿੱਤੇ ਸੀ, ਅਸੀਂ ਵੀ ਲੰਗੂਰ ਬਣਾਏ ਆ।
ਅੱਛਾ, ਫਿਰ ਇਹ 'ਚ ਪਰਹੇਜ਼ ਕਿੰਨਾ ਹੁੰਦਾ ਜੀ? ਕਹਿੰਦੇ ਪਰਹੇਜ਼ ਬਹੁਤ ਕਰਨਾ।
ਪਰਹੇਜ਼ ਹਾਂਜੀ ਉਹ ਤੇ ਹੈਗਾ ਹੀ ਹੈ, ਪਰ ਦਸ ਦਿਨ ਆਪਣੇ ਬੱਚਿਆਂ ਵਾਸਤੇ ਕਰਨਾ ਪੈਂਦਾ ਤੇ ਕਰੀਦਾ ਵੀ ਹੈ।
ਲੱਗਦਾ ਕਿ ਹੁਣ ਮੱਥਾ ਟਿਕਾਉਣਾ ਇੱਥੇ ਪਹੁੰਚ।
ਹਾਂਜੀ, ਇੱਥੇ ਫਿਰ ਤੀਰ ਮਰਵਾ ਕੇ ਕਾਰਜ ਫਿਰ ਸੰਪੂਰਨ ਹੁੰਦਾ ਹੈ। ਇੱਥੇ ਰਾਵਣ ਜੀ ਨੂੰ ਹੁਣ ਤੀਰ ਮਰਵਾਇਆ ਸੀ।
ਭਾਜੀ, ਕੀ ਨਾਮ ਹੈ ਜੀ?
ਅਸ਼ਵਨੀ।
ਅਸੀਂ ਕੀ ਕਹਿਣਾ ਚਾਹੋਗੇ, ਰੀਤ ਚੱਲਦੀ ਆ ਰਹੀ ਆ, ਬਜ਼ੁਰਗਾਂ ਤੋਂ ਸਾਡੇ ਤੋਂ ਚੱਲਦੀ ਆ ਰਹੀ ਆ, ਲੱਗਦਾ ਕਿ ਇਸ ਰੀਤ ਨੂੰ ਏਦਾਂ ਹੀ ਕਾਇਮ ਰੱਖਣ ਵਾਸਤੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਨੇ।
ਜੀ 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 ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ। ਦਿਖਾਉਣਾ ਚਾਹੀਦਾ ਬੱਚਿਆਂ ਨੂੰ, ਸਾਰਾ ਵਿਧੀ ਵਿਧਾਨ ਸਮਝਾਉਣਾ ਚਾਹੀਦਾ, ਤਾਂ ਹੀ ਅੱਗੇ ਆਪਣਾ ਸਹੀ ਚੱਲ ਸਕੇਗਾ ਸਾਰਾ ਸਿਸਟਮ।
ਜਦੋਂ ਤੁਸੀਂ ਬੱਚੇ ਨੂੰ ਲੰਗੂਰ ਬਣਾਇਆ, ਇਹ ਤੇ ਬਹੁਤ ਕਹਿੰਦੇ ਕਿ ਕਸ਼ਟ ਜਿਹੜੇ ਕਿ ਦੂਰ ਹੋ ਜਾਂਦੇ ਨੇ, ਪਰ ਪਰਹੇਜ਼ ਬਹੁਤ ਕਰਨਾ ਪੈਂਦਾ।
ਪਰਹੇਜ਼ ਸਰ ਕਰਨਾ ਪੈਂਦਾ। ਬਾਕੀ ਚਲੋ ਹਨੂੰਮਾਨ ਜੀ ਬੈਠੇ, ਠਾਕੁਰ ਜੀ ਬੈਠੇ ਆ, ਆਪ ਹੀ ਸਾਰਾ ਕਾਰਜ ਹੋਈ ਜਾਂਦੇ ਸੰਪੂਰਨ।
ਆ ਬਿਲਕੁਲ ਜੀ, ਦੇਖ ਸਕਦੇ ਹੋ ਕਿ ਪਰਿਵਾਰਾਂ ਦੇ ਨਾਲ ਬੱਚੇ ਇੱਥੇ ਪਹੁੰਚ ਰਹੇ ਨੇ ਤੇ ਦੇਖ ਸਕਦੇ ਹੋ ਕਿ ਅੱਜ ਜਿਹੜੇ ਬੜੀ ਬੱਚੇ ਇੱਥੇ ਦੂਰ ਦੂਰ ਤੋਂ ਪਹੁੰਚਦੇ ਨਜ਼ਰ ਆ ਰਹੇ ਨੇ। ਪਰ ਦੇਖ ਸਕਦੇ ਹੋ ਹੋਰ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਆਪਣੇ ਬੱਚਿਆਂ ਨੂੰ ਤੀਰ ਬਣਾਉਂਦੇ ਪਏ ਨੇ। ਮੈਮ, ਕੀ ਨਾਮ ਹੈ ਜੀ?
ਮਨੂ।
ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਹੋ ਬੱਚੇ ਦੇ?
ਅਮ ਬਹੁਤ ਖੁਸ਼ੀ ਹੈਗੀ ਹੈ, ਸਾਡੇ ਹਿੰਦੂ ਦਾ ਤਿਉਹਾਰ ਹੈ, ਸਾਨੂੰ ਬਹੁਤ ਖੁਸ਼ੀ ਇਸ ਚੀਜ਼ ਬਾਰੇ।
ਲੱਗਦਾ ਕਿ ਜਦੋਂ ਲੰਗੂਰ ਬੱਚੇ ਨੂੰ ਬਣਾਉਣਾ ਪੈਂਦਾ, ਬੜਾ ਧਿਆਨ ਰੱਖਣਾ।
ਉਹ ਤਾਂ ਹੈ, ਬਹੁਤ ਜ਼ਿਆਦਾ ਹੈਗੇ ਆ ਪ੍ਰੀਕਾਸ਼ਨਸ ਵਗੈਰਾ ਹੈਗੇ ਆ, ਬਟ ਇਹ ਕਿ ਖੁਸ਼ੀ ਹੁੰਦੀ ਹੈ, ਸਾਨੂੰ ਪਤਾ ਸਾਡੇ ਰਿਚੁਅਲਸ ਹੈਗੇ ਆ, ਆਪਾਂ ਉਹਨੂੰ ਅੱਗੇ ਵਧਾ ਰਹੇ ਹਾਂ, ਸਾਨੂੰ ਬਹੁਤ ਖੁਸ਼ੀ।
ਅੱਜ ਕਿੱਦਾਂ ਲੱਗ ਰਿਹਾ ਦੁਸਹਿਰੇ ਲਈ ਗਰਾਊਂਡ ਦੇ ਵਿੱਚ?
ਬਹੁਤ ਅੱਛਾ, ਹੁਣ ਸ਼ਾਮ ਦੀ ਵੇਟ ਹੈ ਵੇਖਣ ਵਾਸਤੇ ਨਾ ਬਸ।
ਸ਼ਾਮ ਦੀ ਵੇਟ ਆ। ਬਿਲਕੁਲ ਜੀ, ਸ਼ਾਮ ਦੀ ਲੋਕ ਵੇਟ ਕਰਦੇ ਨਜ਼ਰ ਆ ਰਹੇ ਨੇ। ਤੇ ਇਹ ਚਾਰੇ ਪਾਸੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਕੋਈ ਹਾਦਸਾ ਨਾ ਵਾਪਰੇ, ਉਸੇ ਚੀਜ਼ ਨੂੰ ਵੀ ਦੇਖਦੇ ਆ ਪ੍ਰਸ਼ਾਸਨ ਦੇ ਵੱਲੋਂ ਜਗ੍ਹਾ ਜਗ੍ਹਾ ਦੇ ਉੱਪਰ ਬੈਰੀਕੇਡ ਲਗਾ ਦਿੱਤੇ ਗਏ ਨੇ, ਸੀਸੀਟੀਵੀ ਕੈਮਰੇ ਦੇ ਨਾਲ ਨਜ਼ਰ ਰੱਖੀ ਜਾ ਰਹੀ ਆ ਕਿਉਂਕਿ ਕੋਈ ਘਟਨਾ ਨਾ ਵਾਪਰੇ। ਇਸੇ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ, ਕਿਉਂਕਿ ਜਦੋਂ ਇਹ ਦੁਸਹਿਰੇ ਵਾਲੇ ਦਿਨ ਕੋਈ ਜਦੋਂ ਰਾਵਣ ਨੂੰ ਅਗਨੀ ਭੇਟ ਕੀਤਾ ਜਾਂਦਾ ਵਾ ਤਾਂ ਉਦੋਂ ਕੋਈ ਹਾਦਸਾ ਨਾ ਵਾਪਰੇ। ਪ੍ਰਸ਼ਾਸਨ ਸਾਡੇ ਨਾਲ। ਸਰ, ਕੀ ਕਹਿਣਾ ਚਾਹੋਗੇ, ਦੁਸਹਿਰੇ ਵਾਲੇ ਗਰਾਊਂਡ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ Dussehra ਦੇਖਣ ਵਾਸਤੇ, ਰਾਵਣ ਨੂੰ ਦੇਖਣ ਵਾਸਤੇ, ਕੀ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਸਾਰੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ।
ਪੂਰੀ ਡਿਪਲੋਇਮੈਂਟ ਹੈ ਤੇ ਹਰ ਤਰ੍ਹਾਂ ਦਾ ਧਿਆਨ ਰੱਖਿਆ ਜਾ ਰਿਹਾ।
ਇਹ ਜਿੱਦਾਂ ਰਾਵਣ ਨੂੰ ਜਦੋਂ ਅਗਨੀ ਭੇਟ ਕੀਤਾ ਜਾਂਦਾ ਤੇ ਲੋਕ ਅੱਗੇ ਵੱਧ ਚੜ੍ਹ ਕੇ ਪਹੁੰਚਦੇ ਨੇ, ਲੱਗਦਾ ਕਿ ਉਹਨਾਂ ਤੋਂ ਵਾਸਤੇ ਬੈਰੀਕੇਡ ਵਗੈਰਾ ਲਗਾਏ ਜਾ ਰਹੇ ਨੇ?
ਬਿਲਕੁਲ ਜੀ, ਉਹਨਾਂ ਵਾਸਤੇ ਬਲੋਕਿੰਗ ਕੀਤੀ ਜਾ ਰਹੀ ਹੈ ਵੀ ਅੱਗੇ ਨਾ ਆਉਣ, ਤੇ ਪਬਲਿਕ ਨੂੰ ਹਦਾਇਤ ਕੀਤੀ ਜਾਂਦੀ ਹੈ ਤੇ ਇੱਕ ਸਾਡੀ ਰਿਕੁਐਸਟ ਹੈ ਵੀ ਆਪਣੇ ਮਾਨ ਮਾਨਤਾ 'ਚ ਰਹਿ ਕੇ ਅੱਗੇ ਨਾ ਆਉਣ ਤੇ ਇਹ ਚੀਜ਼ ਨੂੰ।
ਲੱਗਦਾ ਕਿ ਜਿੱਥੇ ਪਰਿਵਾਰਾਂ ਨਾਲ ਲੋਕ ਪਹੁੰਚਦੇ ਨੇ, ਕਈ ਸ਼ਰਾਰਤੀ ਅਨਸਰ ਵੀ ਹੋਣੇ, ਉਹਨਾਂ ਦੇ ਉੱਪਰ ਨਜ਼ਰ ਰੱਖਣ ਵਾਸਤੇ ਸੀਸੀਟੀਵੀ ਕੈਮਰਾ ਦੇ ਨਾਲ ਨਜ਼ਰ ਰੱਖੀ
ਸੀਸੀਟੀਵੀ ਲਗਾਈ ਜਾ ਰਹੀ ਜੀ ਹਰ ਜਗ੍ਹਾ ਤੇ, ਉਹ ਸਾਹਮਣੇ ਤੁਹਾਡੇ ਸਾਹਮਣੇ ਪੁਆਇੰਟਾਂ ਤੇ ਲੱਗੇ ਵੀ ਨੇ।
ਕੋਈ ਘਟਨਾ ਨਾ ਵਾਪਰੇ, ਐਂਬੂਲੈਂਸ ਵਗੈਰਾ ਸਾਰਾ ਕੁਝ ਇੱਥੇ?
ਐਂਬੂਲੈਂਸ, ਫਾਇਰ ਬ੍ਰਿਗੇਡ ਦਾ ਸਭ ਦਾ ਅਰੇਂਜਮੈਂਟ ਕੀਤਾ ਗਿਆ ਜੀ।
ਆ ਬਿਲਕੁਲ ਜੀ, ਪ੍ਰਸ਼ਾਸਨ ਦੇ ਵੱਲੋਂ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਲੋਕ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚਦੇ ਨਜ਼ਰ ਆ ਰਹੇ ਨੇ। ਪਰ ਕਹਿ ਸਕਦੇ ਹਾਂ ਦੇਸ਼ ਭਰ ਦੇ ਵਿੱਚ ਅੱਜ Dussehra ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਕੈਮਰਾ ਵਿਸ਼ਾਲ ਦੇ ਨਾਲ Manjinder Singh, living India news, Amritsar.